ਨੀ ਜੱਸੀ ਭੈਣ।
ਹਾਂ ਭੈਣ।
ਨੀ ਕੰਮੋ ਨੂੰ ਭੁੱਖ ਲੱਗ ਰਹੀ ਹੋਣੀ ਭੈਣੇ, ਹੁਣ ਤਾਂ ਗੱਲਾਂ ਬਹੁਤ ਮਾਰਦੀਆਂ ਆਪਾਂ ਨੇ, ਆਪਾਂ ਹੁਣ ਰੋਟੀ ਪਾਣੀ ਦਾ ਕਰ ਲੈਣੀ।
ਤੇ ਪਹਿਲਾਂ ਇਹ ਦੱਸ, ਬਣਾਇਆ ਕੀ ਹੈ ਤੂੰ?
ਬਣਾਉਣਾ ਕੀ ਇਹਨੇ, ਮੂੰਹ ਹੀ ਬਣਾਇਆ ਹੋਣਾ, ਹੋਰ ਕੀ ਬਣਾਉਣਾ?
ਕਹਿੰਦੀ ਮੂੰਹ ਬਣਾਇਆ।
ਨਹੀਂ, ਮੂੰਹ ਤਾਂ ਸੁੱਖ ਨਾਲ ਬਹੁਤ ਕੁਛ ਅੱਜ ਮੇਰੀਆਂ ਭੈਣਾਂ ਆਈਆਂ ਹੋਈਆਂ ਨੇ।
ਨਹੀਂ, ਤੂੰ ਸਬਜ਼ੀ ਚ ਦੱਸ।
ਨੀ ਮਹਿਮਾਨ ਤਾਂ ਰੱਬ ਦਾ ਰੂਪ ਹੁੰਦੇ ਨੇ।
ਨਹੀਂ, ਮੈਂ ਕਹਿੰਦੀ ਆ ਸਬਜ਼ੀ ਚ ਕੀ ਬਣਾਇਆ ਦੱਸ।
ਸਬਜ਼ੀ 'ਚ?
ਹਾਂ, ਕੀ ਬਣਾਇਆ?
ਸਬਜ਼ੀ ਤਾਂ ਮੈਂ ਨਹੀਂ ਬਣਾਈ ਹੈਗੀ।
ਹਾਂ।
ਤੁਸੀਂ ਆਈਆਂ ਸੀ ਪ੍ਰੋਗਰਾਮ ਤੋਂ, ਤੁਸੀਂ ਕਹਿੰਦੇ ਵੀ ਦੇਖਾ ਸੀ ਤਾਂ ਪੂਰਾ ਉੱਥੇ ਖਾ ਪੀ ਲਿਆ ਜਿਹਾ ਕੁਛ ਨਾ ਵੀ ਆਪਾਂ ਨੇ, ਮੈਂ ਸੋਚਿਆ, ਮੈਂ ਕਿਹਾ ਚੱਲ ਖੱਟੀ ਦਾਲ ਬਣਾ ਲੈਣੀ।
ਹਾਂ। ਹਾਂ, ਉੱਥੋਂ ਖਾ ਕੇ ਪੀ ਕੇ ਆਏ ਆ। ਹਾਂ। ਹਾਏ ਤੂ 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 ਤੂ, ਖੱਟੀ ਦਾਲ ਕੰਮੋ, ਹਾਏ ਤੂੰ ਖੱਟੀ ਦਾਲ ਬਣਾਈ, ਜਾ ਕੇ ਵਾਸ਼ ਬੇਸਿਨ ਤੇ ਡੋਲ ਦੇ ਲੋ।
ਖੱਟੀ ਦਾਲ, ਖੱਟੀ ਦਾਲ। ਓਹੋ।
ਖੱਟੀ ਦਾਲ ਬਣਾਈ, ਅਸੀਂ ਨਹੀਂ ਖਾਂਦੇ ਖੁੰਦੇ।
ਅਸੀਂ ਨਹੀਂ ਖਾਣੀ ਖੱਟੀ ਦਾਲ।
ਤੇ ਦੱਸੋ ਮੈਂ ਹੁਣ ਕੀ ਕਰਾਂ, ਇਹਨਾਂ ਨੂੰ ਕੀ ਸਮਝਾਵਾਂ? ਨਹੀਂ, ਡਾਕਟਰ ਵੀ ਦੱਸਦੇ ਨੇ।
ਡਾਕਟਰ ਦੱਸਦੇ ਖੱਟੀ ਦਾਲ ਨੂੰ? ਉਹ ਡਾਕਟਰ ਇਹ ਕਹਿੰਦੇ ਆ ਵੀ ਬੇਹੀ ਦਾਲ ਖਵਾ ਦੇ ਇਹਨਾਂ ਨੂੰ, ਬੇਹੀ ਦਾਲ ਖਾਇਆ ਕਰੋ।
ਹਾਂ, ਡਾਕਟਰ। ਹਾਏ ਨੀ, ਮੈਂ ਬੇਹੀ ਕਦੋਂ ਕਿਹਾ?
ਹਾਂ, ਹੋਰ ਕੀ ਕਿਹਾ?
ਮੈਂ ਤਾਂ ਖੱਟੀ ਦਾਲ ਕਿਹਾ।
ਤੇ ਖੱਟੀ ਬੇਹੀ ਹੁੰਦੀ ਹੈ।
ਨਹੀਂ ਕਾਹਨੂੰ, ਤੁਸੀਂ ਪਤਾ ਨੀ ਉਹਨੂੰ ਕੀ ਬੋਲਦੇ ਹੋ, ਜਿਹੜਾ ਪੀਲੀ ਪੀਲੀ ਨੀ ਹੁੰਦੀ ਕਿ ਦਾਲ।
ਤੇ ਪੀਲੀ ਉਹੀ ਕਿਹੜੀ? ਅੱਛਾ, ਮੂੰਗੀ ਮਸਰ।
ਮੂੰਗੀ ਮਸਰੀ ਨੀ।
ਨੀ ਮੈਂ ਮਰ ਜਾ।
ਹਾਂ, ਮੂੰਗੀ ਮਸਰੀ ਸੱਚੋ ਨੇ, ਮੈਂ ਭੁੱਲ ਗਈ ਸੀ ਦੇਖ ਮੈਂ।
ਤੇ ਅਸੀਂ ਕਿਹਾ ਕਿ ਤੇ ਭੈਣੇ ਤੂੰ ਚਾਰਾਂ ਦਿਨਾਂ ਦੀ ਖੱਟੀ ਦਾਲ ਬਣਾ ਕੇ ਖਵਾ ਦੇ, ਉਹੀ ਸਾਨੂੰ ਬਿਮਾਰ ਕਰੇਂਗੀ।
ਹਾਏ ਰੱਬਾ, ਹਾਏ ਰੱਬਾ,
ਉਹਦਾ ਰੰਗ ਖੱਟਾ ਹੁੰਦਾ ਹੈ।
ਭੈਣੇ ਤੂੰ ਸਿੱਧਾ ਕਹਿ ਵੀ ਮੈਂ ਮੂੰਗੀ ਦੀ ਦਾਲ ਬਣਾਈ ਹੈ, ਪੀਲੀ ਮੂੰਗੀ ਦਾਲ, ਤੂੰ ਖੱਟੀ ਦਾਲ ਕਹੀ ਜਾਂਦੀ ਹੈ।
ਹਾਏ ਰੱਬਾ, ਖੱਟੀ ਦਾਲ।
ਦੱਸ, ਤੁਸੀਂ ਤਾਂ ਹੱਦੇ ਕਰਤੀ ਕੁੜੇ, ਲੈ ਤੁਹਾਨੂੰ ਖੱਟੀ ਦਾਲ ਖਵਾਉਂਗੀ।
ਨਹੀਂ, ਮੇਰਾ ਤਾਂ ਪੇਟ ਪਹਿਲਾਂ ਹੀ ਦੁਖਣ ਲੱਗ ਗਿਆ ਸੀ ਖੱਟੀ ਦਾਲ ਦਾ ਨਾਂ ਸੁਣ ਕੇ।
ਨਹੀਂ ਭੈਣੇ, ਮੈਂ ਖੱਟੀ ਦਾਲ ਤਾਂ ਤਾਂ ਬਣਾ ਲਈ ਵੀ ਚੱਲ ਤੁਸੀਂ ਬਾਹਲਾ ਕੁਛ ਖਾ ਰੱਖਿਆ, ਵੀ ਚੱਲ ਕਈ ਵਾਰੀ ਬੰਦੇ ਦਾ ਨਹੀਂ ਜੀ ਕਰਦਾ।
ਨੀ ਭੈਣੇ।
ਮੈਂ ਤਾਂ ਨਾਲੇ ਤਾਂ ਬਣਾ ਰੱਖਿਆ ਭੈਣੇ ਸਾਗ।
ਨਹੀਂ ਭੈਣੇ, ਹੁਣ ਤੂੰ ਐ ਕਰ, ਸਾਨੂੰ ਸਾਨੂੰ ਪਾਣੀ ਪਿਲਾ ਦੇ ਬਸ।
ਹੈਂ, ਨਾਲੇ ਮੇਰੀ ਗੱਲ ਸੁਣ ਭੈਣੇ, ਨਾਲੇ ਮੈਂ ਬਣਾ ਰੱਖਿਆ ਭੈਣੇ ਪਨੀਰ, ਨਾਲੇ ਬਣਾ ਰੱਖਿਆ ਚਟਣੀ,
ਅੱਛਾ।
ਹਾਂ।
ਅੱਛਾ।
ਨਾਲੇ ਬਣਾ ਰੱਖਿਆ ਕਸਟਰਡ, ਹੈਂ, ਨਾਲੇ ਸੁੱਖ ਨਾਲ ਹੋਰ ਚੀਜ਼ਾਂ ਲਟਣ ਪਟਣ, ਮੈਂ ਕਿਹੜੀ ਕਿਹੜੀ ਚੀਜ਼ ਦਾ ਨਾਮ ਲਵਾਂ, ਸਾਰਾ
ਅੱਛਾ।
ਭੈਣੇ ਤੂੰ ਖੱਟੀ ਦਾਲ ਤੋਂ ਸਾਡਾ ਕੰਮ ਮੂਡ
ਕੁਛ ਖਾਉਂਗੀ ਤੁਹਾਨੂੰ।
ਨਹੀਂ, ਹੁਣ ਤੂੰ ਨਾ ਸਾਨੂੰ
ਖਰਾਬ ਕਰਤਾ ਤੇ।
ਖੱਟੀ ਦਾਲ ਤਾਂ ਮੈਂ ਤਾਂ ਬਣਾ ਲਈ, ਮੈਂ ਡਾਕਟਰ ਦੱਸਦੇ ਨੇ, ਕਹਿੰਦੇ ਜੇ ਜ਼ਿਆਦਾ ਖਾ ਲੇ ਬੰਦਾ ਤਾਂ ਖੱਟੀ ਦਾਲ ਚੰਗੀ ਹੁੰਦੀ ਹੈ।
ਕੁਛ ਨਾ ਖਵਾ, ਹੁਣ ਤੂੰ ਨਾ, ਹੁਣ ਤੂੰ ਸਾਨੂੰ ਕੁਛ ਨਾ ਖਵਾ, ਕੁਛ ਨਾ ਖਵਾ ਸਾਨੂੰ, ਬਸ ਖੱਟੀ ਦਾਲ ਹੀ ਖਵਾ ਦੇ ਹੁਣ ਤੂੰ।
ਇਹ ਗੱਲ ਸੁਣ ਮੇਰੀ, ਉਹ ਦਾਲ ਹੌਲੀ ਹੁੰਦੀ ਹੈ ਜਿਹੜੀ ਖੱਟੀ ਹੈ।
ਹਾਂਜੀ। ਹੌਲੀ ਕਿੱਥੋਂ, ਭਾਰ ਚ ਹੌਲੀ ਹੁੰਦੀ ਹੈ?
ਹਾਂ, ਉਹ ਤਾਂ ਭਾਰ ਵੱਧ ਹੁੰਦਾ ਹੈ।
ਬੇਬੇ ਕਹਿੰਦੀ ਖੱਟੀ ਦਾਲ ਹੌਲੀ ਹੁੰਦੀ ਹੈ।
ਆਹ ਛੋਲੇ ਦਾ ਭਾਰ ਜ਼ਿਆਦਾ ਹੁੰਦਾ ਨਾ, ਤੇਰਾ ਭਾਰ ਹਲਕਾ ਹੁੰਦਾ ਨਾ।
ਹਾਂ।